ਸੰਧੂ ਫਾਰਮ ਬਰਨਾਲਾ ਤੋਂ ਡਾਕਟਰ ਗੁਰਪ੍ਰੀਤ ਬਾਈ ਜੁੜ ਗਿਆ ਨਾਲ। ਉਹ ਦੁਬਾਰਾ ਡਿਟੇਲ ਦੱਸਾਂਗੇ ਇਸ ਝੋਟੀ ਦੀ। ਇਹ ਦੂਜਾ ਸੂਆ ਸੂਈ ਹੈ, ਲਗਭਗ ਅੱਜ ਤੇਤੀ ਚੌਂਤੀ ਦਿਨ ਹੋ ਗਏ ਸੂਈ ਨੂੰ। ਹਰਦੀਪ ਸਿੰਘ ਬਾਈ ਜ਼ਰੂਰ ਮਿਲ ਕੇ ਜਾਵਾਂਗੇ, ਤਲਵੰਡੀ ਸਾਬੋ ਆਉਣਾ ਹੈ ਤਖਤ ਤੇ ਮੱਥਾ ਟੇਕਣ ਨੂੰ। ਡਾਕਟਰ ਮੇਜਰ ਸਿੰਘ ਅਲਕੜਾ ਜੁੜਿਆ ਨਾਲ। ਸੋ ਮੈਂ ਗੱਲ ਅੱਗੇ ਵਧਾਉਣਾ। ਇਹ ਝੋਟੀ ਦੂਜਾ ਸੂਆ, ਪਹਿਲੇ ਸੂਏ ਬਾਰਾਂ ਦਿਨਾਂ ਦੀ ਸੂਈ ਸੀ ਤੇ ਦੋ ਦੰਦ ਸੀ ਉਦੋਂ। ਆਪਣੇ ਚੈਨਲ ਤੇ ਲਾਈਵ ਕੀਤੀ, ਸੋਲਾਂ ਕਿਲੋ ਸੱਤ ਸੌ ਜਾਂ ਪੰਜ ਸੌ ਗ੍ਰਾਮ ਦੁੱਧ ਹੋਇਆ, ਮਤਲਬ ਸਾਢੇ ਕੁ ਸੋਲਾਂ ਕਿਲੋ ਤੁਸੀਂ ਮੰਨ ਲਓ। ਉਦੋਂ ਬਾਅਦ 'ਚ ਧਨੌਲੇ ਮੇਲੇ ਗਈ ਤਾਂ ਉੱਥੇ ਇਹਨੇ ਦੋ ਦੰਦ ਕੈਟਾਗਰੀ ਦੇ ਵਿੱਚੋਂ ਪਹਿਲੀ ਪੋਜੀਸ਼ਨ ਅਠਾਰਾਂ ਕਿਲੋ ਛੇ ਸੌ ਗ੍ਰਾਮ ਦੁੱਧ ਦੇ ਕੇ ਹਾਸਲ ਕੀਤੀ। ਐਤਕੀ ਦੂਜਾ ਸੂਆ, ਤੇਤੀ ਚੌਂਤੀ ਦਿਨਾਂ ਦੀ ਸੂਈ, ਸਿਰਫ ਪੰਤਾਲੀ ਦਿਨ ਇਹਨੂੰ ਡਰਾਈ ਟਾਈਮ ਮਿਲਿਆ, ਬਾਕੀ ਟਾਈਮ ਇਹ ਦੁੱਧ ਦਿੰਦੀ ਰਹੀ, ਕਿਉਂਕਿ ਸੁਭਾਅ ਦੀ ਠੰਡੀ ਸੀਲ ਹੈ, ਦੁੱਧ ਲੰਬਾ ਟਾਈਮ ਪਿਆਉਂਦੀ ਹੈ। ਕੁਲਵੀਰ ਗਿੱਲ ਖੱਖ ਹੁਸ਼ਿਆਰਪੁਰ ਵੀਰ ਜੁੜਿਆ ਨਾਲ। ਸਿੰਬਲ ਭਾਈ ਰੂਪਾ, ਸਰਦੂਦਾਸ, ਬਲਵੀਰ ਸਿੰਘ ਬਲਾਚੌਰ ਤੋਂ ਵੀਰ, ਜਸਵੰਤ ਸਿੰਘ ਲੌਕੇ ਕਲਾਂ ਤੋਂ, ਮੀਤ ਲੰਬੀ ਗਿੱਲ, ਸੁਖਜਿੰਦਰ ਗਿੱਲ, ਰੂਪਾ ਪੱਟੀ ਤੋਂ ਕੁਲਜੀਤ ਬਾਈ ਹੈ, ਮਨਪ੍ਰੀਤ ਧਾਲੀਵਾਲ, ਗੁਰਦਿੱਤ ਬੱਬੂ, ਮੁਕੇਸ਼ ਕੁਮਾਰ ਮੁਕੇਰੀਆਂ ਤੋਂ ਬਾਈ, ਹਰਪ੍ਰੀਤ ਸਿੰਘ ਬਰਾੜ, ਜਗਦੀਪ ਸਿੰਘ ਕੈਨੇਡਾ ਤੋਂ, ਵਰਿੰਦਰਜੀਤ ਤੇ ਬਾਈ ਗੋਲਾ ਕੋਹਾਲਾਂ ਵਾਲਾ ਵਪਾਰੀ ਵੀਰ ਅੱਜ ਬਾਈ ਜੁੜਿਆ ਲਾਈਵ ਵੇਖਣ ਵਾਸਤੇ। ਸ਼ੌਂਕ ਆ ਭਰਾ ਨੂੰ ਵੀ ਚੰਗੀਆਂ ਮੱਝਾਂ ਦਾ। ਬੂਟਾ ਸਿੰਘ ਗੁਰੂਸਰ ਜਲਾਲ ਤੋਂ, ਅਮਰਿੰਦਰ ਸਿੰਘ ਫਾਰਮਰ ਲਾਈਫ ਵੱਲੋਂ ਬਾਈ ਦਾ ਕਮੈਂਟ ਆਇਆ, ਸਤਿ ਸ੍ਰੀ ਅਕਾਲ। ਗੁਰਸੇਵਕ ਗਿੱਲ ਫੂਲੇ ਵਾਲਾ ਵੀਰ ਜੁੜ ਗਿਆ ਨਾਲ। ਮਝੈਲ ਫਾਰਮ ਬਾਈ ਜੀ ਹੋਰੀ ਫਤਿਹ ਬੁਲਾਉਂਦੇ ਆ। ਜੱਗੀ ਬਲਜਿੰਦਰ ਸਿੰਘ ਦੋਹਾ ਕਤਰ ਤੋਂ, ਬਲਵਿੰਦਰ ਸਿੰਘ ਬਾਈ ਜੀ ਹੋਰੀ, ਸੈਕਟਰੀ ਸਾਹਿਬ ਸਾਡੇ ਜੁੜੇ ਆ ਨਾਲ ਸਾਡੇ ਬੁੱਧ ਸਿੰਘ ਵਾਲੇ ਤੋਂ। ਖਾਲੀ ਜੱਗ ਦੇਖ ਲਓ ਦੋਸਤੋ, ਕਿਉਂਕਿ ਇਹਦੇ ਚ ਥਣ ਧੋਣ ਵਾਸਤੇ ਪਾਣੀ ਲਿਆਉਣੇ ਹੁੰਦੇ ਆ, ਖਾਲੀ ਬਾਲਟੀ ਜ਼ਰੂਰ ਦੇਖ।
ਗੁਰਪ੍ਰੀਤ ਸਿੰਘ ਬਰਾੜ ਜੈਮਲ ਵਾਲੇ ਤੋਂ, ਨਵਪ੍ਰੀਤ ਸਿੰਘ ਬਾਈ ਜੀ। ਬਿਲਕੁਲ ਇਕੱਲੇ ਨੀਟੇ ਬਾਈ ਦੀ ਨੀ, ਨਾਲ ਪਰਿਵਾਰ ਦਾ ਸਹਿਯੋਗ ਵੀ ਦੇਖਿਓ। ਵੀਰ ਬਾਈ ਦਾ ਬੇਟਾ ਪਹਿਲਾਂ ਗਾਵਾਂ ਦੀ ਚੁਆਈ ਕੀਤੀ ਹੈ। ਸਤਨਾਮ ਸਿੱਧੂ, ਪੰਮਾ ਫਿੱਟ, ਏਕਮ ਵਿਰਕ ਬੈਰਸਾਲ, ਪਾਲ ਸਿੰਘ, ਪ੍ਰਗਟ ਬਰਾੜ ਹਰੀਕੇ ਕਲਾਂ ਤੋਂ। ਗਾਵਾਂ ਦੇ ਫਾਰਮ ਦੀ ਜੇ ਗੱਲ ਕਰੀਏ ਨਾ, ਤਾਂ ਬਾਈ ਨੇ ਇੱਕ ਗਾਂ ਖਰੀਦੀ ਤੇ ਪੰਦਰਾਂ ਸੂਏ ਸੂਈ। ਮੇਰੇ ਖਿਆਲ 'ਚ ਦਸ ਵਾਂਗੂ ਮੇਰੇ ਖਿਆਲ 'ਚ ਵੱਛੀਆਂ ਉਹਨੇ ਦਿੱਤੀਆਂ, ਤਾਂ ਫਾਰਮ ਕਰਮ ਵਾਲੀ ਇੱਕ ਗਾਂ ਨੇ ਬਣਾਤਾ। ਚੰਗਾ ਪਸ਼ੂ ਤਸੱਲੀ ਦੇ ਨਾਲ, ਰੀਝ ਦੇ ਨਾਲ ਖਰੀਦਿਆ ਜਾਵੇ ਨਾ, ਤਾਂ ਫਿਰ ਉਹ ਵਰ ਵੀ ਦਿੰਦਾ। ਜਦੋਂ ਖਰੀਦਣ ਲੱਗਿਆ ਕਾਹਲੀ ਹੈ, ਮਤਲਬ ਤਸੱਲੀ ਨਹੀਂ ਕਰਨੀ, ਪਸ਼ੂ ਚੋ ਕੇ ਨਹੀਂ ਦੇਖਣਾ, ਫਿਰ ਬਾਅਦ ਚ ਲਾਂਭੇ ਦੇਈ ਜਾਣੇ, ਉਹ ਉਹ ਫੇਲ ਹੋਣ ਵਾਲੇ ਕੰਮ ਆ। ਸੋਨੀ ਬਰਾੜ ਭੇਖੇ ਵਾਲਾ ਵੀਰ ਜੁੜਿਆ ਨਾਲ। ਇਸ ਭਰਾ ਨੂੰ ਤੁਸੀਂ ਦੇਖਦੇ ਹੁੰਦੇ ਆ ਗੁਰਪ੍ਰੀਤ ਬਾਈ ਕੋਲ ਜਦੋਂ ਕਿਤੇ ਲਾਈਵ ਚੁਆਈ ਕਰੀਏ। ਅੰਮ੍ਰਿਤ ਸਿੰਘ ਬਰਾੜ, ਰਾਜਦੀਪ ਬਾਠ, ਮਨਦੀਪ ਸਿੱਧੂ, ਨਿੱਕਾ ਸੰਧੂ, ਸੁਖਵਿੰਦਰ ਸਿੰਘ ਚੌਹਾਨ, ਮਹਿੰਦਰ ਬੈਂਸ ਬਾਈ ਜੀ ਹੁਸ਼ਿਆਰਪੁਰ ਤੋਂ ਸੀ, ਨਿੱਕਾ ਸੰਧੂ ਫਰੀਦਕੋਟ ਤੋਂ ਆ, ਸੋਨੀ ਸਿੱਧੂ, ਮੁਕੇਸ਼ ਕੁਮਾਰ ਬਾਈ ਮੁਕੇਰੀਆਂ ਏਰੀਆ ਥੋੜ੍ਹਾ ਇੱਧਰੋਂ ਵੀਡੀਓ ਘੱਟ ਆਉਂਦੀਆਂ ਮੁਕੇਰੀਆਂ ਤੋਂ ਜ਼ਿਆਦਾ, ਕਿਉਂਕਿ ਮੈਂ ਫਰੀਦਕੋਟ ਜ਼ਿਲ੍ਹੇ ਨੂੰ ਬਿਲੋਂਗ ਕਰਦਾ, ਉਹਦੇ ਕਰਕੇ ਹੋ ਜਾਂਦਾ ਕਈ ਵਾਰੀ ਨਹੀਂ ਵੀਡੀਓ ਉਸ ਸਾਈਡ ਦੀਆਂ ਬਣਦੀਆਂ। ਜੱਸੀ ਸੰਘਾ ਡਰੋਲੀ ਵਾਲਾ ਬਾਈ, ਪਾਲ ਸਿੰਘ ਲੁਹਾਰੇ ਤੋਂ ਆ ਵੀਰ, ਸੁਖਪ੍ਰੀਤ ਢਿੱਲੋਂ, ਪਿਰਤਾ ਸਿੱਧੂ, ਸੰਦੀਪ ਸਰਾਂ, ਸਰਾਂ ਜਰਸੀ ਫਾਰਮ ਕੋਟ ਪੰਜ ਗਰਾਈ ਖੁਰਦ ਤੋਂ, ਗੁਰਪ੍ਰੀਤ ਬਰਾੜ ਵੀਰ ਦਾ ਕਮੈਂਟ ਆਇਆ ਸੀ। ਸੰਦੀਪ ਸਿੰਘ ਔਜਲਾ ਬਾਈ, ਇਹ ਬਲੀ ਬੁੱਲ ਬੱਧਨੀ ਕਲਾਂ ਵਾਲੇ ਦੀ ਧੀ ਆ। ਗੁਰਭੇਜ ਸੰਧੂ ਮਖੂ ਤੋਂ ਆ ਬਾਈ, ਗੁਰਮਨਪ੍ਰੀਤ ਸਿੰਘ, ਜਗਵਿੰਦਰ ਸੇਖੋਂ। ਇਹਨੇ ਸੁਬਾਹ ਦੁੱਧ ਜਿਹੜਾ ਕੀਤਾ ਸੀ ਖਾਲੀ ਹੋਣ ਤੋਂ ਬਾਅਦ ਚੋਂ ਸੀਗਾ ਦੋਸਤੋ ਬਾਰਾਂ ਕਿਲੋ ਦੋ ਸੌ ਸੱਠ ਗ੍ਰਾਮ। ਸੂਈ ਨੂੰ ਤੇਤੀ ਚੌਂਤੀ ਦਿਨ ਹੋ ਗਏ। ਆਪ ਬਲੀ ਬੁੱਲ ਦੀ ਹੈ, ਬੱਧਨੀ ਵਾਲੇ ਬੁੱਲ ਦੀ, ਬਾਈ ਜੈ ਸਿੰਘ ਕੋਲ ਆ ਜਿਹੜਾ। ਕੱਟਾ ਇਹਨੇ ਦਿੱਤਾ ਹੈ, ਇਹ ਰਾਕੇ ਬੁੱਲ ਦਾ, ਤੇ ਰਾਕਾ ਬੁੱਲ A B C ਸੀਮਨ ਬੈਂਕ ਵੀਰਾਂ ਵਾਲੀ ਵਾਲੇ ਵੀਰਾਂ ਕੋਲ ਸੀ। ਸੁਖਮੰਦਰ ਸਿੰਘ, ਜਗਦੇਵ ਕਿੰਦਰਾ, ਗੁਰਸਿਮਰ ਬਰਾੜ ਵੀਰ ਵੀ ਆ ਗਿਆ ਨਾਲ।
ਬਾਈ ਗੁਰਪ੍ਰੀਤ ਬਰਾੜ ਮਾਣੂਕੇ ਗਿੱਲ ਵਾਲੇ ਵੀਰ ਦਾ ਵੀ ਕਮੈਂਟ ਆਇਆ, ਝੋਟੀ ਬਹੁਤ ਸੋਹਣਾ ਦੁੱਧ ਦੇ ਰਹੀ ਹੈ। ਚੰਗੇ ਪਸ਼ੂ ਮੇਲੇ ਲਾ ਦਿੰਦੇ ਆ, ਬਾਈ ਦੇ ਘਰੇ ਸੁੱਖ ਨਾਲ ਅੱਜ ਮੇਲੇ ਵਾਂਗੂ ਹੋ ਗਿਆ। ਸੰਦੀਪ ਸੰਦੀਪ ਲੋਕੇਸ਼ ਕੁਮਾਰ ਬਾਈ ਕਰੋ, ਵਧੀਆ ਗੱਲ ਹੈ। ਫਾਰਮ ਸਟਾਰਟ ਕਰ ਰਹੇ ਆ ਤੇ ਇੱਕ ਗੱਲ ਧਿਆਨ 'ਚ ਰੱਖਿਓ ਵੀ ਜਿਹੜੀਆਂ ਗਾਵਾਂ ਵਹਿੜਾਂ ਖਰੀਦਣੀਆਂ ਫੁੱਲ ਤਸੱਲੀ ਕਰਕੇ, ਕਿਉਂਕਿ ਪੈਸੇ ਲਾਉਣੇ ਆ ਤਾਂ ਰੀਝ ਨਾਲ ਤਸੱਲੀ ਕਰਿਓ। ਪਸ਼ੂ ਦੋ ਦਿਨ ਲੇਟ ਘਰੇ ਆ ਜਾਊਗਾ ਤਾਂ ਕੋਈ ਦਿੱਕਤ ਨਹੀਂ, ਪਰ ਚੰਗਾ ਆਵੇ ਘਰੇ ਜਿਹੜਾ ਵੀ ਪਸ਼ੂ ਆਉਂਦਾ। ਲਖਵੀਰ ਅਜਿੱਤ ਗਿੱਲ ਤੋਂ ਬਾਈ ਮੇਰਾ ਜੁੜਿਆ ਨਾਲ। ਸੁਖਵਿੰਦਰ ਸਿੰਘ ਮੱਖਣ ਜੈਤੋ ਤੋਂ ਵੀਰ, ਸਰਦਾਰ ਮਿਹਰ ਸਿੰਘ ਸਭਰਾਂ, ਗੋਪੀ ਮੁਰਾ ਬੁੱਲ, ਜਗਜੀਤ ਡਾਕਟਰ ਸਾਹਿਬ ਜੁੜ ਗਏ ਨਾਲ, ਕਹਿੰਦੇ ਵੀ ਤੋਪ ਨੇ ਅੱਜ ਕੁਛ ਨਵਾਂ ਹੀ ਕਰਨਾ। ਤੋਪ ਨਾਮ ਰੱਖਿਆ ਬਈ ਝੋਟੀ ਦਾ ਬਾਈ ਨੇ। ਅਮਨਦੀਪ ਕੌਰ ਸਿੱਧੂ, ਧੰਨਵਾਦ ਜੀ। ਜਪਤੀ ਡੇਅਰੀ ਡੇਅਰੀ ਫਾਰਮ ਤੋਂ ਬਾਈ ਸਮਨ ਕਮਾਲੂ ਡੇਅਰੀ ਫਾਰਮ, ਨਛੱਤਰ ਦਿਓਲ, ਨਛੱਤਰ ਬਿਲਾਸਪੁਰ ਤੋਂ ਬਾਈ। ਡਾਕਟਰ ਸਾਹਿਬ ਕਹਿੰਦੇ ਵੀ ਬਾਰਾਂ ਪਲੱਸ ਦੁੱਧ ਕੱਢੂਗੀ। ਬਹੁਤ ਸੋਹਣਾ ਦੁੱਧ ਆ ਬਾਈ ਜੇ ਇੰਨਾ ਕਰਦੀ ਹੈ ਤਾਂ। ਸਰਬ ਕ੍ਰੀਏਸ਼ਨ ਤੋਂ ਭਾਂਜਾ ਮੇਰਾ ਆਕਾਸ਼ਦੀਪ ਨਾਲ ਜੁੜਿਆ। ਡਾਕਟਰ ਸਾਹਿਬ ਕਿੰਨਾ ਕਹਿ ਲਈਏ, ਕਾਹਨੂੰ ਕੋਈ ਹਿੰਮਤ ਕਰਦਾ, ਬਾਅਦ ਚ ਲਾਂਭਾ ਬਹੁਤ ਵੱਡਾ ਬਣ ਜਾਂਦਾ। ਬੜਾ ਕਹੀਦਾ ਵੀ ਦੁੱਧ ਚੋ ਕੇ ਲਓ ਸੂਏ ਸਵਾਏ ਪਸ਼ੂ ਦਾ, ਤੇ ਬਹੁਤੇ ਵੀਰ ਜਾਨ ਦੀ ਘਾਲੋਂ ਕਰ ਜਾਂਦੇ ਆ। ਕਈ ਤਾਂ ਵੇਖਣ ਵੀ ਨਹੀਂ ਆਉਂਦੇ, ਹੈਰਾਨ ਹੋ ਜਾਈਦਾ ਵੀ ਦੋ ਦੋ ਡੇਢ ਡੇਢ ਲੱਖ ਦੇ ਸੌਦੇ ਐਵੇਂ ਵੀ ਹੋ ਸਕਦੇ ਆ ਵੀ ਪਸ਼ੂ ਦੇਖਿਆ ਹੀ ਨਹੀਂ ਹੁੰਦਾ, ਮੰਗਾ ਲੈਂਦੇ ਆ, ਫਿਰ ਜੇ ਮਾੜਾ ਨਿਕਲ ਜੇ ਬਾਅਦ ਚ ਫਿਰ ਸਾਨੂੰ ਫੋਨ ਆਈ ਜਾਂਦੇ ਆ ਕੋਈ ਹੱਲ ਕਰੋ। ਬਿਲਕੁਲ ਹਰਦੀਪ ਬਾਈ, ਇੱਦਾਂ ਦੇ ਪਸ਼ੂ ਚਾਹੀਦੇ ਆ। ਸੋਨੀ ਬਾਈ ਰੋਡੇ ਪਿੰਡ ਤੋਂ ਜੁੜਿਆ ਨਾਲ, ਲਾਡੀ ਗਿੱਲ, ਦਵਿੰਦਰ ਜਵੰਦਾ, ਸਿੱਧੂ ਡੇਅਰੀ ਫਾਰਮ, ਜਸਪਾਲ ਗਿੱਲ ਬਾਈ ਬੁੱਢੀ ਮਾਲ ਤੋਂ ਆਇਆ, ਗੁਰਦਿੱਤ ਸੇਖੋਂ ਬਾਈ ਜੀ ਉਹਨਾਂ ਦਾ ਫੇਰ ਕਮੈਂਟ ਆਇਆ। ਪੰਕਜ ਸ਼ਰਮਾ ਬਾਈ ਇਹ ਨਾਟ ਫੋਰ ਸੇਲ ਹੈ, ਵਿਕਰੀ ਵਾਸਤੇ ਨਹੀਂ। ਸਤਨਾਮ ਸੰਧੂ ਨਿਊਜ਼ੀਲੈਂਡ ਆਕਲੈਂਡ ਤੋਂ ਬਾਈ, ਕੰਮ ਤੋਂ ਬ੍ਰੇਕ ਹੋਈ ਸੀ ਤੇ ਬਾਈ ਕਹਿੰਦਾ ਵੀ ਤੁਹਾਡਾ ਲਾਈਵ ਹਰੇਕ ਦੇਖੀਦਾ। ਬਹੁਤ ਮਿਹਰਬਾਨੀ ਸਤਨਾਮ ਸੰਧੂ ਬਾਈ, ਬਿਜ਼ੀ ਦੇਸ਼ਾਂ ਦੇ ਵਿੱਚ ਤੁਸੀਂ ਟਾਈਮ ਕੱਢਦੇ ਹੋ। ਰਾਜਪਾਲ ਸਿੰਘ ਜੌਲ, ਸਾਹਿਬ ਸਿੰਘ ਸੰਧੂ ਬਾਈ ਜੀ ਹੋਰਾਂ ਨੇ ਵੀ ਇੱਕ ਮੱਝ ਦੀ ਲਾਈਵ ਮਿਲਕਿੰਗ ਛੇਤੀ ਕਰਨੀ ਹੈ। ਤੋਕੜ ਝੋਟੀ ਬਹੁਤ ਸੋਹਣਾ ਦੁੱਧ ਕੱਢ ਰਹੀ ਹੈ, ਉਹਦੀ ਵੀਡੀਓ ਤੁਹਾਨੂੰ ਚੈਨਲ ਤੇ ਪਾ ਕੇ ਦਿਖਾਵਾਂਗੇ। ਹਰ ਭਗਵਾਨ ਮਾਨ ਦਾਨੇ ਵਾਲੀਆ, ਗੁਰਪ੍ਰਤਾਪ ਸਿੰਘ ਸੁਖਦਿਓਲ ਵਲਟੋਹੇ ਵਾਲਾ ਵੀਰ ਜੁੜਿਆ ਨਾਲ, ਮਾਇਆ ਮੱਝ ਵਾਲੇ ਦਿਓਲ ਡੇਅਰੀ ਫਾਰਮ ਤੋਂ, ਗੁਰਪ੍ਰੀਤ ਬਰਾੜ, ਮਾਹੀ ਡੇਅਰੀ ਫਾਰਮ ਬਾਈ, ਇਹ ਤਾਂ ਆਪਸ਼ਨ ਹੀ ਦੇਖਣੀਆਂ ਪੈਣਗੀਆਂ ਕੀ ਦਿੱਕਤ ਹੈ ਕਿਵੇਂ ਹੈ ਨਾ। ਲਖਵੀਰ ਸਿੰਘ ਢਿੱਲੋਂ, ਰਾਹੁਲ ਸੰਧੂ, ਧੰਨਵਾਦ ਬਾਈ। ਮਿਲਕਿੰਗ ਮਸ਼ੀਨ ਬਹੁਤ ਜ਼ਰੂਰੀ ਹੈ ਜੇ ਗਾਵਾਂ ਘਰੇ ਰੱਖਦੇ ਆ, ਛੇਤੀ ਦੁੱਧ ਚੋਂਦੀ ਹੈ, ਪਸ਼ੂ ਰਿਲੈਕਸ ਰਹਿੰਦਾ, ਦੁੱਧ ਜ਼ਿਆਦਾ ਦਿੰਦਾ ਹੈ। ਮੱਝਾਂ ਦੇ ਉੱਤੇ ਕਾਮਯਾਬ ਹੈ, ਪਰ ਪ੍ਰੈਸ਼ਰ ਨੂੰ ਸੈੱਟ ਕਰਨਾ ਵਾਰ-ਵਾਰ ਦੁੱਧ ਸਵਾਦ ਹੱਥੀਂ ਚੁਆਈ ਦਾ ਵੱਖਰਾ ਹੈ। ਮਿਲਕਿੰਗ ਮਸ਼ੀਨ ਸਾਡੇ ਕੰਮ ਨੂੰ ਸੌਖਾ ਕਰਦੀ ਹੈ।
ਲਓ ਜੀ ਸਰ, ਜੱਗ ਚੱਕ ਲਈਏ ਜੀ।
ਹਾਂਜੀ, ਜੱਗ 'ਚ ਚੋਣਾ, ਓਕੇ, ਕੁਛ ਦੁੱਧ ਜਿਹੜਾ ਜੱਗ 'ਚ ਚੋਣਾ ਪਊਗਾ। ਠੀਕ ਹੈ ਬਾਈ। ਹਰਜੀਤ ਧਾਲੀਵਾਲ ਬਾਈ ਜੀ ਪਹੁੰਚੇ ਹੋਏ ਆ। ਬਲਰਾਜ ਢਿੱਲੋਂ ਬਾਈ ਕਾਲੀਏ ਵਾਲਾ ਰਾਜਾ ਵੀਰ ਵੀ ਜੁੜਿਆ ਨਾਲ। ਲੋਕੇਸ਼ ਕੁਮਾਰ ਬਾਈ, ਮੈਂ ਅੱਜ ਤੱਕ ਇੱਕ ਗੱਲ ਧਿਆਨ ਚ ਲਿਆ ਰਿਹਾ ਵੀ ਕੋਈ ਸੌਦਾ ਨਾ ਕਰਵਾਇਆ, ਮਤਲਬ ਨਾ ਉਵੇਂ ਕਰਵਾਉਣਾ ਨਾ। ਠੀਕ ਹੈ, ਜੇ ਕੋਈ ਭਰਾ ਆਪਣੀ ਵੀਡੀਓ ਤੋਂ ਦੇਖ ਕੇ ਚੰਗਾ ਪਸ਼ੂ ਨੂੰ ਮਿਲ ਗਿਆ ਤਾਂ ਉਹ ਕਾਮਯਾਬ ਹੋਇਆ, ਇਹਦੇ 'ਚ ਉਹਦੀ ਕਿਸ ਲੱਕ ਵੀ ਬੰਦੇ ਦੀ ਕੰਮ ਕਰਦੀ ਹੈ ਨਾ। ਤਾਂ ਹਰਮਨ ਖੋਖਰ, ਸੁਖਮੰਦਰ ਸਿੰਘ ਬਾਈ ਜੀ ਸਾਢੇ ਬਾਰਾਂ ਕਿੱਲੋ ਦਾ ਅੰਦਾਜ਼ਾ ਲਾ ਰਹੇ ਆ। ਸੁਬਾਹ ਦਾ ਬਾਰਾਂ ਦੋ ਸੌ ਸੱਠ ਹੋਇਆ ਦੁੱਧ, ਸਾਢੇ ਬਾਰਾਂ ਕਰ ਜੇ ਤਾਂ ਪੱਚੀ ਤੋਂ ਥੋੜ੍ਹਾ ਜਿਹਾ ਘੱਟ ਜੂਗਾ, ਪੌਣੇ ਪੱਚੀ ਹੋ ਜੂਗਾ। ਜੇ ਓਨਾ ਕਰ ਗਈ ਤਾਂ ਸਾਢੇ ਚੌਵੀ ਹੋ ਜੂਗਾ। ਬਾਕੀ ਸੋਹਣਾ ਹੀ ਕਰੂਗੀ ਜਿੰਨਾ ਵੀ ਕਰੂ, ਦੂਜਾ ਸੂਆ ਝੋਟੀ। ਧੰਨਵਾਦ ਜਪਜੀ ਡੇਅਰੀ ਫਾਰਮ ਤੋਂ ਸਮਨ ਬਰਾੜ ਬਾਈ, ਹਰਜੀਤ ਗੁਰਦਾਸਪੁਰ ਤੋਂ ਬਾਈ। ਮਾਹੀ ਡੇਅਰੀ ਫਾਰਮ ਬਾਈ, ਇਨਬਾਕਸ ਮੈਸੇਜ ਕਰ ਲਿਓ। ਮੈਂ ਨੰਬਰ ਥੋੜ੍ਹਾ ਜਿਹਾ ਨਾ ਇਸ ਕਰਕੇ ਅਵਾਇਡ ਜਿਹਾ ਕਰ ਦਿੰਦਾ ਵੀ ਫੋਨ ਬਹੁਤੇ ਆ ਜਾਂਦੇ ਆ, ਵੀਡੀਓ ਉਹਨਾਂ ਬਣਦੀਆਂ ਨਹੀਂ, ਫਿਰ ਲਾਂਭੇ ਆਉਂਦੇ ਆ ਵੀ ਤੂੰ ਤੈਨੂੰ ਕਿਹਾ ਸੀਗਾ। ਕਈ ਭਰਾ ਤੇ ਇੱਥੋਂ ਤੱਕ ਮੁੜ ਕੇ ਲਾਂਭਾ ਜਿਹਾ ਦੇਈ ਜਾਂਦੇ ਆ ਵੀ ਯਾਰ ਬਾਈ ਤੂੰ ਹੁਣ ਬਦਲ ਗਿਆ, ਇਵੇਂ ਹੋ ਗਿਆ। ਹੁਣ ਟਾਈਮ ਜਦੋਂ ਨਹੀਂ ਨਿਕਲਦਾ ਫਿਰ ਉਦੋਂ ਦਿੱਕਤ ਆ ਜਾਂਦੀ ਹੈ। ਮੰਨਾ ਕੋਟੜਾ, ਲੱਭੂ ਗਿੱਲ, ਬਹੁਤੇ ਭਰਾਵਾਂ ਨੇ ਅੰਦਾਜ਼ੇ ਲਾਉਣੇ ਸ਼ੁਰੂ ਕਰਤੇ ਆ ਦੁੱਧ ਦੇ ਵੀ ਕਿੰਨਾ ਦੁੱਧ ਇਹ ਝੋਟੀ ਦਾ ਅੱਜ ਦਾ ਹੁਣ ਦਾ ਹੋਊਗਾ। ਮੇਰੇ ਖਿਆਲ 'ਚ ਜਿੰਨੇ ਭਰਾ ਮੈਨੂੰ ਇੱਧਰ ਲਾਈਵ ਵੇਖ ਰਹੇ ਆ, ਉਨੇ ਕੁ ਭਰਾ ਇੱਧਰਲੇ ਪਾਸੇ ਵੀ ਹੈ ਨੇ।
ਇਹਦੀ
ਸੋਨੀ ਬਰਾੜ ਠੇਕੇ ਵਾਲਾ ਸੋਹਣਾ ਦੁੱਧ ਕਰਨਾ ਬਿਲਕੁਲ ਬਾਈ। ਸਤਨਾਮ ਸੇਖੋਂ, ਕਰਤਾ ਸਿੱਧੂ ਬਾਈ ਦਾ ਵੀ ਕਮੈਂਟ ਆਇਆ। ਧਰਮਪਾਲ ਬਰਾੜ, ਬਲੀ ਬੁੱਲ ਲਈ ਬਹੁਤ ਮਾਣ ਵਾਲੀ ਗੱਲ ਹੈ। ਮੰਗਲ ਸਿੰਘ ਗੁਰਦਾਸਪੁਰ ਬਟਾਲਾ ਤੋਂ ਬਾਈ ਜੁੜਿਆ ਨਾਲ। ਸੁਖਪਾਲ ਧਾਲੀਵਾਲ, ਪ੍ਰਿੰਸ ਸੰਧੂ, ਰਾਜੂ ਯਾਦਵ, ਹਰਕੀਤ ਸਿੱਧੂ, ਰਾਜਾ ਬਲਰਾਜ ਢਿੱਲੋਂ ਬਾਈ ਕਹਿੰਦਾ ਵੀ ਪੱਚੀ ਕਿਲੋ ਹੋ ਜਾਣਾ। ਆਸ ਆ ਬਾਈ, ਕਿਉਂਕਿ ਜੱਗ ਦੇ ਵਿੱਚੋਂ ਥੋੜਾ ਦੁੱਧ ਇੱਧਰ ਪਾਉਣਾ ਪਿਆ, ਤਾਂ ਇਹ ਉਮੀਦ ਕਰ ਸਕਦੇ ਹਾਂ। ਬਾਕੀ ਬਾਈ ਮੇਲਿਆਂ ਦੇ ਵਿੱਚ ਜਾਂਦਾ ਤਾਂ ਬਾਈ ਨੂੰ ਪਤਾ ਵੀ ਜੇ ਇੱਕ ਦੋ ਮਿੰਟ ਵੀ ਚੁਆਈ ਦੇ ਵਿੱਚ ਹੋਰ ਡਿਲੇ ਕਰ ਲਿਆ ਤਾਂ ਕੋਈ ਸੌ ਗ੍ਰਾਮ ਆ ਹੀ ਜਾਣਾ। ਤੇ ਖੈਰ ਇਹ ਫਾਰਮਰ ਦੀ ਮਿਹਨਤ ਹੁੰਦੀ ਹੈ ਤੇ ਉਹਨੂੰ ਸਵਾਦ ਵੀ ਆਉਂਦਾ ਇਸ ਗੱਲ ਦਾ ਜਦੋਂ ਪਸ਼ੂ ਚੰਗਾ ਰਿਜ਼ਲਟ ਜਿਹੜਾ ਉਹ ਬਣਾਵੇ, ਕਿਉਂਕਿ ਇਹ ਫਲ ਹੈ, ਜਿਹੜਾ ਦੁੱਧ ਹੈ ਪਸ਼ੂਆਂ ਦੇ ਵਿੱਚ ਉਹ ਫਲ ਰੂਪੀ ਹੈ। ਸੁਖਦੇਵ ਬਾਈ ਕਹਿੰਦਾ ਵੀ ਅਸੀਂ ਪਿਛਲੀ ਵਾਰ ਜੋ ਦੋ ਹਜ਼ਾਰ ਤੇਈ ਵਾਲੇ ਮੇਲੇ 'ਚ ਝੋਟੀ ਨੇ ਪਹਿਲੀ ਪੋਜੀਸ਼ਨ ਹਾਸਲ ਕੀਤੀ, ਉਦੋਂ ਨਾਲ ਹੀ ਸੀ ਤੇ ਬਹੁਤ ਸੋਹਣਾ ਦੁੱਧ ਇਹਨੇ ਮੇਨਟੇਨ ਕਰਕੇ ਰੱਖਿਆ ਝੋਟੀ ਨੇ। ਫਸਟ ਪੋਜੀਸ਼ਨ ਸੀਗੀ ਦੋਸਤੋ ਦੋ ਦੰਦ ਕੈਟਾਗਰੀ ਦੇ ਵਿੱਚੋਂ ਧਨੌਲੇ ਮੇਲੇ 'ਚ ਇਸ ਝੋਟੀ ਦੀ। ਨਾਮ ਬਾਈ ਹੋਰਾਂ ਨੇ ਤੋਪ ਰੱਖਿਆ ਇਹਦਾ। ਕਿਰਾਂ ਦੁੱਧ ਲੈ ਕੇ ਚੱਲਦੇ ਹਾਂ ਆਪਾਂ। ਕੰਡਾ ਅਸੀਂ ਸੋਚਿਆ ਵੀ ਜਿਹੜੇ ਭਰਾ ਪਹੁੰਚੇ ਆਪਾਂ ਉਹਨਾਂ ਲਈ ਰੱਖਦੇ ਹਾਂ ਤੇ ਉਧਰਲੇ ਪਾਸੇ ਅਸੀਂ ਰੱਖਤਾ ਥੱਲੇ ਲਿਜਾ ਕੇ, ਕਿਉਂਕਿ ਉੱਪਰ ਫਿਰ ਜਗ੍ਹਾ ਥੋੜ੍ਹੀ ਕੰਜਸਟਡ ਹੋ ਜਾਂਦੀ ਹੈ, ਤੰਗ ਥਾਂ ਤੇ ਦਿੱਕਤ ਆਉਂਦੀ ਹੈ। ਖਾਲੀ ਬਾਲਟੀ ਪਰਲੇ ਪਾਸੇ ਹੀ ਰੱਖ ਲਈ ਬਾਈ। ਰਤਨਦੀਪ ਸਿੰਘ ਬਾਈ ਜੀ ਹੋਰੀ ਜੁੜੇ ਆ ਥੋੜਾ ਲੇਟ ਅੱਜ। ਬਾਈ ਨਮਕ ਵਾਲੀਆਂ ਥੈਲੀਆਂ ਪਰਲੇ ਪਾਸੇ ਕਰਕੇ ਦੁੱਧ ਨੇੜੇ ਕਰ ਦਿਓ ਸਕਰੀਨ ਦੇ।
ਝੰਡੇ ਦੇ ਨੇੜੇ ਕਰ।
ਹਾਂ, ਇਹ ਕੰਡੇ ਦੇ ਨੇੜੇ ਕਰ ਦਿਓ।
ਬਾਲੀ ਬਾਲੀਆ ਵੀ ਹੈ, ਬਾਲੀ ਮਾਰ।
ਇਹ ਵੀ ਕਰ ਜੱਗ ਵੀ ਕਰਦੀ ਬਾਈ ਜੀ। ਸੋ ਦੋਸਤੋ ਜ਼ੀਰੋ ਵੈਸੇ ਕਲੀਅਰ ਆ ਪਰ ਸਿੰਗਲ ਡਿਜਿਟ ਹੋ ਜਾਣਾ। ਠੀਕ ਹੈ ਨੀਟੇ ਬਾਈ, ਪਾ ਦੇ ਦੁੱਧ। ਤੂੰ ਪਰਲੇ ਪਾਸੇ ਲੈ ਜਾ, ਹੋਰ ਪਰਲੇ ਪਾਸੇ ਲੈ।
ਜਸਪ੍ਰੀਤ ਕੋਠੇ ਮਾਲੇ ਵਾਲੇ ਤੋਂ ਬਾਈ ਜੁੜਿਆ ਨਾਲ। ਡਾਕਟਰ ਜਗਜੀਤ ਧਾਲੀਵਾਲ ਬਲੀ ਬੁੱਲ ਵਾਲੇ ਬਾਈ ਜੈ ਸਿੰਘ ਨੂੰ ਤੇ ਨੀਟੇ ਬਾਈ ਨੂੰ ਵਧਾਈਆਂ ਦੇ ਰਹੇ ਆ। ਸੋ ਦੱਸੋ, ਦੁੱਧ ਹੁਣ ਦਾ ਬਾਰਾਂ ਤਿੰਨ ਸੌ ਸੱਠ, ਨਾਲ ਨਮਕ ਵਾਲੀਆਂ ਥੈਲੀਆਂ ਬਾਈ ਰੱਖਿਓ। ਬਾਰਾਂ ਤਿੰਨ ਸੌ ਸੱਠ, ਸੁਬਾਹ ਦਾ ਸੀਗਾ ਬਾਰਾਂ ਦੋ ਸੌ ਸੱਠ, ਸੌ ਗ੍ਰਾਮ ਉਦੋਂ ਵੱਧ ਦਿੱਤਾ। ਟੋਟਲ ਕਰਿਓ ਬਈ। ਸੋ ਇਹ ਦੋ ਕਿਲੋ ਨਮਕ ਵਾਲੀਆਂ ਥੈਲੀਆਂ ਰੱਖੀਆਂ ਦੋਸਤੋ ਨਾਲ, ਉਹ ਤੁਸੀਂ ਦੇਖ ਸਕਦੇ ਹੋ। ਠੀਕ ਆ ਬਈ, ਚੱਕ ਦਿਓ ਦੁੱਧ ਵੀ। ਬਾਰਾਂ ਤਿੰਨ ਸੌ ਸੱਠ ਤੇ ਬਾਰਾਂ ਦੋ ਸੌ ਸੱਠ। ਇਹ ਭਰਾ ਪਹੁੰਚੇ ਹੋਏ ਆ ਦੋਸਤੋ ਇੱਥੇ ਸਾਰੇ।
ਚੌਵੀ ਪੰਜ ਸੌ ਸੱਠ, ਚੌਵੀ ਛੇ ਸੌ ਵੀਹ, ਚੌਵੀ ਛੇ ਸੌ ਵੀਹ ਜੀ। ਛੇ ਸੌ ਵੀਹ।
ਚੌਵੀ ਛੇ ਸੌ ਵੀਹ, ਚੌਵੀ ਕਿਲੋ ਛੇ ਸੌ ਤੇ ਵੀਹ ਗ੍ਰਾਮ ਦੁੱਧ ਹੋਇਆ।
ਚੌਵੀ ਛੇ ਸੌ।
ਇਹ ਬਹੁਤ ਸਾਰੇ ਵੀਰ ਦੋਸਤੋ ਇੱਥੇ ਪਹੁੰਚੇ ਹੋਏ ਆ, ਰੌਣਕਾਂ ਲੱਗੀਆਂ ਨੀਟੇ ਬਾਈ ਦੇ ਘਰੇ ਅੱਜ।